ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਅਸੀਂ ਆਪਣੀਆਂ ਭੈਣਾਂ ਵਾਸਤੇ ਫੇਰ ਲੈ ਕੇ ਆਏ ਇੱਕ ਨਵੀਂ ਕਲੈਕਸ਼ਨ। ਨਵੀਂ ਕਲੈਕਸ਼ਨ ਦੇ ਵਿੱਚ ਰਹਿਣ ਵਾਲੇ ਆ ਇਟਾਲੀਅਨ ਵੂਲ ਕੋਟਰੇਜ ਦੇ ਸੂਟ। ਠੀਕ ਹੈ ਜੀ, ITALIAN COTRIZEਦੇ ਸੂਟ ਰਹਿਣ ਵਾਲੇ ਆ। ਅਸੀਂ ਪਹਿਲਾਂ ਵੀ ਤੁਹਾਡੇ ਵਾਸਤੇ ITALIAN COTRIZEਦੇ ਸੂਟ ਲੈ ਕੇ ਆਏ ਸੀ। ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਸੀ, ਪਰ ਸੂਟ ਜਿਹੜੇ ਸੀ ਸਾਰੇ ਸੇਲ ਹੋ ਚੁੱਕੇ ਸੀਗੇ ਤੇ ਬਹੁਤ ਸਾਰੀਆਂ ਮੇਰੀਆਂ ਭੈਣਾਂ ਰਹਿ ਵੀ ਗਈਆਂ ਸੀ। ਦੁਬਾਰਾ ਸਾਡੇ ਕੋਲੇ ਦੁਬਾਰਾ ਰਿਪੀਟ 'ਚ ਅਸੀਂ ਸੂਟ ਲੈ ਕੇ ਆਏ ਜੀ ITALIAN COTRIZE। Price ਸਿਰਫ ਜੈਨੂਅਨ, ਸਿਰਫ 500 ਰੁਪਏ ਪ੍ਰਾਈਸ ਰਹੂਗਾ ਸੂਟ ਦੀ। ਪਹਿਲਾਂ ਵੀ ਅਸੀਂ 500 ਰੁਪਏ ਹੀ ਪ੍ਰਾਈਸ ਰੱਖੀ ਸੀ ਸੂਟ ਦੀ ਜੀ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਮੇਰੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਠੀਕ ਹੈ ਜੀ, ਤਾਂ ਕਿ ਤੁਹਾਨੂੰ ਸਾਡੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਫਿਰ ਤੁਸੀਂ ਜਿਹੜੀਆਂ ਮੇਰੀਆਂ ਭੈਣਾਂ ਦੀ ਕਾਫੀ ਕੰਪਲੇਨ ਹੁੰਦੀ ਹੈ ਵੀ ਤੁਹਾਨੂੰ ਸਾਡੀ ਵੀਡੀਓ ਨਹੀਂ ਮਿਲੀ, ਤਾਂ ਤੁਸੀਂ ਬੈਲ ਆਈਕਨ ਬਟਨ ਨਹੀਂ ਪ੍ਰੈਸ ਕੀਤਾ, ਤੁਹਾਨੂੰ ਨੋਟੀਫਿਕੇਸ਼ਨ ਹੈ ਜਿਹੜਾ ਉਹ ਨਹੀਂ ਮਿਲਦਾ ਸਾਡੀ ਵੀਡੀਓ ਦਾ ਜਲਦੀ ਤੋਂ ਜਲਦੀ। ਤੇ ਹੁਣ ਅਸੀਂ ਲੱਗੇ ਹਾਂ ਜੀ, ਦੇਖੋ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾਵਾਂਗੇ, ਸਾਰੇ ਦਿਖਾਵਾਂਗੇ ਪ੍ਰਿੰਟ ਕਿੱਦਾਂ ਦੇ ਪ੍ਰਿੰਟ ਆ, ਬੜੇ ਪਿਆਰੇ ਜਿਹੇ ਤੁਹਾਡੇ ਵਾਸਤੇ ਪ੍ਰਿੰਟ ਲੈ ਕੇ ਆਏ ਆ। ਇਸ ਤੋਂ ਪਹਿਲਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਸਟਾਲ, ਬਹੁਤ ਹੀ ਸੌਫਟ ਵਾਲਾ ਸਟਾਲ ਰਹੂਗਾ ਜੀ। ਕਾਫੀ ਮਾਲ ਸਾਡੇ ਕੋਲ ਆਇਆ ਸੀ, ਪਰ ਵੀਡੀਓ ਪਾਉਣ ਤੋਂ ਪਹਿਲਾਂ ਸਾਡੀ ਸ਼ਾਪ ਤੇ ਸੇਲ ਹੋ ਚੁੱਕਾ ਜੀ। ਥੋੜੇ ਜਿਹੇ ਪੀਸ ਬਚੇ, ਅਸੀਂ ਤੁਹਾਨੂੰ ਦਿਖਾਵਾਂਗੇ। ਜਿਹੜੀ ਮੇਰੀ ਭੈਣ ਨੂੰ ਇਹ ਵਾਲੇ ਸਟਾਲ ਦੀ ਲੋੜ ਹੋਵੇ ਤਾਂ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਤੁਹਾਨੂੰ 500 ਦੇ ਵਿੱਚ ਮਿਲੂਗਾ ਜੀ। ਐਦਾਂ ਇਹਦੇ, ਸੌਰੀ, ਇਹ ਤੁਹਾਨੂੰ 400 ਦੇ ਵਿੱਚ ਮਿਲੂਗਾ ਜੀ ਇਹ ਵਾਲਾ ਸਟਾਲ। ਦੇਖ ਸਕਦੇ ਹੋ ਨੀਚੇ ਇਹਦੇ ਟਸਲਸ ਬਣੇ ਹੋਏ ਆ। ਕਈ ਸ਼ਾਲ ਆ ਜਿਹੜੇ ਉਹਦੇ ਉੱਤੇ ਟਸਲਸ ਬਣੇ ਹੁੰਦੇ ਆ ਨੀਚੇ ਐਦਾਂ, ਕਈ ਬਿਨਾਂ ਟਸਲਸ ਤੋਂ, ਬੜੇ ਪਿਆਰੇ ਤੇ ਇੰਨੇ ਸੌਫਟ ਆ ਜੀ। ਇਹ ਵਾਲੇ ਜਿਹੜਾ ਸ਼ਾਲ ਆ ਬਹੁਤ ਜ਼ਿਆਦਾ ਸੌਫਟ ਹੈ ਜੀ। ਠੀਕ ਹੈ ਜੀ, ਜੇਕਰ ਤੁਸੀਂ ਸਕਿਨ ਨਾਲ ਟੱਚ ਕਰੋਗੇ ਨਾ ਤੇ ਇੰਨਾ ਜ਼ਿਆਦਾ ਸੌਫਟ ਹੈ। ਤੁਸੀਂ ਇੱਕ ਵਾਰੀ ਸਾਡੇ ਕੋਲੋਂ ਬਾਏ ਕਰਕੇ ਦੇਖੋ। ਇਹ ਵਾਲਾ ਜਿਹੜਾ ਸ਼ਾਲ ਹੈ ਕਾਫੀ ਖੁੱਲਾ ਡੁੱਲਾ ਸ਼ਾਲ ਆ, ਸਟਾਲ ਟਾਈਪ ਹੈ ਜੀ। ਚੈੱਕ ਕਰੀ ਚੱਲੋ ਜੀ, ਬੜੇ ਪਿਆਰੇ ਜਿਹੇ ਤੁਹਾਨੂੰ ਇਹਦੇ ਚ ਪ੍ਰਿੰਟ ਮਿਲਣ ਵਾਲੇ ਆ। ਸਟਾਲ ਹੈ ਜੀ ਬੜਾ ਪਿਆਰਾ ਜਿਹਾ, ਖੋਲ ਕੇ ਦਿਖਾਵਾਂਗੇ, ਕੋਈ ਐਦਾਂ ਨਿੱਕਾ ਜਿਹਾ ਛੋਟਾ ਜਿਹਾ ਨਹੀਂ ਹੈਗਾ ਜੀ ਇਹ। ਲੈਂਥ ਵੀ ਕੰਪਲੀਟ ਹੈ ਜੀ ਇਹਦੀ। ਦੇਖੋ ਜੀ, ਬੜਾ ਪਿਆਰਾ ਜਿਹਾ ਬਣਿਆ ਹੋਇਆ, ਡਿਜ਼ਾਈਨਿੰਗ ਬੜੀ ਪਿਆਰੀ ਜੀ ਮਿਲਣਗੀ ਤੁਹਾਨੂੰ ਇਹਦੇ ਵਿੱਚ। ਠੀਕ ਹੈ ਜੀ, ਇਦਾਂ ਦੇ ਟਸਲਸ ਬਣੇ ਹੋਏ ਆ, ਬਹੁਤ ਜ਼ਿਆਦਾ ਸੌਫਟ ਆ ਜੀ ਇਹ। ਠੀਕ ਹੈ, ਜਿਹੜਾ ਤੁਹਾਨੂੰ ਕਲਰ ਜਾਂ ਕੋਈ ਵੀ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਚੈੱਕ ਕਰੀ ਚੱਲੋ ਜੀ, ਬੜੇ ਪਿਆਰੇ ਜਿਹੇ ਤੁਹਾਨੂੰ ਮਿਲਣ ਵਾਲੇ ਆ ਸਟਾਲ, ਇੰਨੇ ਸੌਫਟ ਆ ਨਾ, ਤੁਸੀਂ ਦੁਬਾਰਾ ਸਾਡੇ ਕੋਲੋਂ ਬਾਈ ਕਰੋਗੇ। 400 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਚੈੱਕ ਕਰੀ ਚੱਲੋ, ਬੜੇ ਸੋਹਣੇ ਜਿਹੇ ਡਿਜ਼ਾਈਨ ਮਿਲਣ ਵਾਲੇ ਆ। ਥੋੜਾ ਜਿਹਾ ਮਾਲ ਬਚਿਆ ਜੀ ਸਾਡੇ ਕੋਲੇ, ਕਾਫੀ ਜ਼ਿਆਦਾ ਜਿਹੜਾ ਮਾਲ ਸੀ ਸਾਡੀ ਸ਼ਾਪ ਤੇ ਸੇਲ ਹੋ ਚੁੱਕਾ ਜੀ। ਇਹਦੇ ਟਸਲਸ ਨਹੀਂ ਬਣੇ ਹੁੰਦੇ ਬਣੇ ਜੀ, ਕਈ ਮੇਰੀਆਂ ਭੈਣਾਂ ਨੂੰ ਐਦਾਂ ਪਸੰਦ ਨਹੀਂ ਹੁੰਦੇ, ਤਾਂ ਇਹ ਐਦਾਂ ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈ ਇਹਦਾ, ਬੜਾ ਪਿਆਰਾ ਜਿਹਾ।
ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਡਿਜ਼ਾਈਨ ਹੈ ਬਲੈਕ ਆਫ ਵਾਈਟ ਦੇ ਵਿੱਚ। ਸੋਬਰ ਜਿਹੇ ਤੁਹਾਨੂੰ ਡਿਜ਼ਾਈਨ ਮਿਲਣਗੇ ਨਿਊ ਜੇ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਜੀ। ਠੀਕ ਹੈ ਜੀ, ਬਹੁਤ ਜ਼ਿਆਦਾ ਸੌਫਟ ਹੈ ਜੀ ਇਹ। ਕਲਰ ਚੈੱਕ ਕਰੋ ਜੀ, ਡਿਜ਼ਾਈਨ ਚੈੱਕ ਕਰੋ, ਬੜੇ ਪਿਆਰੇ ਜਿਹੇ ਡਿਜ਼ਾਈਨ ਹੈ ਜੀ। ਕਿਸੇ ਵੀ ਤੁਸੀਂ ਸੂਟ ਦੇ ਨਾਲ ਇਹ ਵਾਲਾ ਲੈ ਸਕਦੇ ਹੋ। ਦੇਖੋ, ਪਲੇਨ ਦੇ ਨਾਲ, ਕੋਈ ਕਲਰਫੁੱਲ ਹੈ, ਕਿਸੇ ਵੀ ਨਾਲ ਤੁਸੀਂ ਲੈ ਸਕਦੇ ਹੋ ਜੀ ਇਹ ਵਾਲੇ ਜਿਹੜੇ ਸਟਾਲ ਹੈ ਜੀ। ਦੇਖੋ, ਬੜੇ ਪਿਆਰਾ ਜਿਹਾ ਸਟਾਲ ਬਣੇ ਹੋਏ ਹੈ ਜੀ। ਠੀਕ ਹੈ ਜੀ, ਇਹ ਤੁਹਾਨੂੰ ਇਹ ਵਾਲਾ ਗ੍ਰੇ ਕਲਰ ਮਿਲੂਗਾ ਜੀ, ਗ੍ਰੇ ਆਫ ਵਾਈਟ ਦੇ ਵਿੱਚ ਹੈ ਜੀ। ਦੇਖੋ, ਬੜਾ ਪਿਆਰਾ ਜਿਹਾ ਜੀ ਡਿਜ਼ਾਈਨਿੰਗ ਦੇਖੋ ਜੀ, ਬੜੀ ਪਿਆਰੀ ਜੀ ਹੈ। ਐਦਾਂ ਇਹਦੀ ਵੀ ਟਸਲਸ ਬਣੇ ਹੋਏ ਆ। 400 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਡਿਜ਼ਾਈਨਿੰਗ ਤੁਹਾਨੂੰ ਸਭ ਦੀ ਡਿਫਰੈਂਟ ਮਿਲੂਗੀ, ਬੜੀ ਪਿਆਰੀ ਜੀ ਸੋਬਰ ਜੀ ਡਿਜ਼ਾਈਨਿੰਗ ਹੈ ਜੀ ਇਹਦੀ। ਠੀਕ ਹੈ ਜੀ, ਚੈੱਕ ਕਰੋ ਜੀ। ਬਿਲਕੁਲ ਲਾਈਟ weight ਹੈ ਜੀ, ਬਿਲਕੁਲ ਇਹਦਾ weight ਨਹੀਂ ਹੈਗਾ, ਬਿਲਕੁਲ ਲਾਈਟ weight ਹੈ ਜੀ ਇਹ ਜਿਹੜੇ ਸਟਾਲ ਬਣੇ ਆ ਤੇ ਸੌਫਟ ਹੈ ਇੰਨੇ ਆ ਜੀ। ਠੀਕ ਹੈ ਜੀ, ਤੁਹਾਨੂੰ ਹੋਰ ਕੋਈ ਵੀ ਸਟਾਲ ਲੈਣ ਨੂੰ ਤੁਹਾਨੂੰ ਜ਼ਰੂਰਤ ਨਹੀਂ ਪੈਣੀ, ਜੇ ਤੁਸੀਂ ਲੈਣਾ ਹੀ ਨਹੀਂ ਤੁਸੀਂ ਸਟਾਲ, ਜੇਕਰ ਤੁਸੀਂ ਸਾਡੇ ਕੋਲੋਂ ਬਾਈ ਕਰ ਲਿਆ ਤਾਂ। ਇੰਨਾ ਸੌਫਟ ਹੈ ਜੀ ਇਹ। ਠੀਕ ਹੈ ਜੀ, 2.5 ਮੀਟਰ ਦੀ ਇਹਦੀ ਕੱਟ ਹੈ, 2.5 ਨਹੀਂ ਜੀ, 2.25 ਦੀ ਕੱਟ ਹੈ ਜੀ, ਕਿਉਂਕਿ ਬਹੁਤ ਜ਼ਿਆਦਾ ਵੱਡਾ ਨਹੀਂ ਆਪਾਂ ਸਟਾਲ ਲੈ ਸਕਦੇ। 2.25 ਦੀ ਇਹਦੀ ਕੱਟ ਹੈ ਤੇ ਬਿਲਕੁਲ ਸੌਫਟ, ਬਿਲਕੁਲ ਸੌਫਟ ਹੈ ਜੀ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਜਿਹੜਾ ਵੀ ਕੋਈ ਪਸੰਦ ਆਉਂਦਾ, ਤੁਸੀਂ ਉਹ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ITALIAN COTRIZEਦੇ ਸੂਟ। ਠੀਕ ਹੈ ਜੀ, ITALIAN COTRIZEਦੇ ਸੂਟ ਦਿਖਾਵਾਂਗੇ ਤੁਹਾਨੂੰ।
ਲਓ ਜੀ, ਹੁਣ ਤੁਹਾਨੂੰ ਅਸੀਂ ਲੱਗੇ ਹਾਂ ਦਿਖਾਉਣ ITALIAN COTRIZE, ਸਿਰਫ 500 ਰੁਪਿਆ ਪ੍ਰਾਈਸ ਰਹਿਣ ਵਾਲਾ। ਪ੍ਰਿੰਟ ਚੈੱਕ ਕਰੀ ਚੱਲੋ, ਬੜੇ ਪਿਆਰੇ ਜਿਹੇ ਪ੍ਰਿੰਟ ਮਿਲਣ ਵਾਲੇ ਆ ਜੀ ਤੁਹਾਨੂੰ। ਠੀਕ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ITALIAN COTRIZE। ਠੀਕ ਹੈ ਜੀ, ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਦੇਖੋ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ ਜੀ। ਚੈੱਕ ਕਰੋ ਜੀ, ਇਹਦਾ ਵੀ ਪ੍ਰਿੰਟ ਬੜਾ ਪਿਆਰਾ, ਡਿਜ਼ਾਈਨ ਬੜਾ ਪਿਆਰਾ ਜੀ, ਬਹੁਤ ਪਿਆਰਾ ਪੀਸ ਹੈ ਜੀ ਇਹ। ਸਿਰਫ 500 ਰੁਪਿਆ ਪ੍ਰਾਈਸ ਲੈ ਕੇ ਆਏ ਤੁਹਾਡੇ ਵਾਸਤੇ ਇੱਕ ITALIAN COTRIZE। ਬਹੁਤ ਡਿਮਾਂਡ ਸੀ ਜੀ, ਪਹਿਲਾਂ ਅਸੀਂ ਵੀਡੀਓ ਲੈ ਕੇ ਆਏ ਹਾਂ ਜੀ, ਬਹੁਤ ਡਿਮਾਂਡ ਸੀ ਇਹ ਵਾਲੇ ਪੀਸਾਂ ਦੀ। ਠੀਕ ਹੈ ਜੀ, ਪ੍ਰਿੰਟ ਵੀ ਬੜੇ ਪਿਆਰੇ ਪਿਆਰੇ ਆ, ਡਿਫਰੈਂਟ ਜਿਹੇ ਪ੍ਰਿੰਟ ਲੈ ਕੇ ਆਏ ਅਸੀਂ ਤੁਹਾਡੇ ਵਾਸਤੇ, ਸਿਲੈਕਟਡ ਜਿਹੇ ਪ੍ਰਿੰਟ ਆ ਜੀ ਸਾਰੇ। ਇਹ ਵਾਲੇ ਪੀਸ ਦੀ ਬਹੁਤ ਡਿਮਾਂਡ ਰਹੀ ਹੈ ਜੀ। ਹੁਣ ਵੀ ਸਾਡੇ ਕੋਲੇ ਸਿਰਫ ਇੱਕ ਪੀਸ ਹੀ ਆ, ਕਿਉਂਕਿ ਇਹ ਸਾਨੂੰ ਮਿਲ ਹੀ ਨਹੀਂ ਰਿਹਾ ਜੀ ਇਹ ਵਾਲਾ ਪੀਸ।
ਠੀਕ ਹੈ ਜੀ, ਪ੍ਰਿੰਟ ਦੇਖੀ ਚੱਲੋ। ਗਰਲਿਸ਼ ਲੁੱਕ ਦੇ ਵਿੱਚ ਬੜੇ ਸੋਹਣੇ ਜਿਹੇ ਸੂਟ ਰਹਿਣ ਵਾਲੇ ਆ ਜੀ। ਕੋਈ ਵੀ ਇਹਨੂੰ ਵੇਅਰ ਕਰ ਸਕਦਾ, ਬੜੇ ਪਿਆਰੇ ਪਿਆਰੇ ਪ੍ਰਿੰਟ ਰਹਿਣਗੇ। ਚੈੱਕ ਕਰੋ ਜੀ ਡਿਜ਼ਾਈਨ, ਪ੍ਰਿੰਟ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਦੇਖੋ ਜੀ, ਇਹ ਵੀ ਛੋਟੀ ਜਿਹੀ ਬੂਟੀ ਦਾ ਪ੍ਰਿੰਟ ਆ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ। ਬਹੁਤ ਡਿਮਾਂਡ ਸੀ ਜੀ ਇਹਨਾਂ ਸੂਟਾਂ ਦੀ। ਦੇਖੀ ਚਲੋ ਜੀ, ਚੈੱਕ ਕਰੀ ਚਲੋ। ਪ੍ਰਿੰਟ ਬਲੈਕ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਰਹੂਗਾ। ITALIAN COTRIZE ਸਿਰਫ 500 ਰੁਪਏ ਦੇ ਵਿੱਚ, 500 ਦੇ ਤੁਸੀਂ ਵਿੱਚ ਇਹਦਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਚੈੱਕ ਕਰੋ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ। ਦੇਖੋ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਕਲਰ ਤੇ ਪ੍ਰਿੰਟ ਡਿਫਰੈਂਟ ਜਿਹੇ ਮਿਲਣਗੇ ਤੁਹਾਨੂੰ, ਬੜੇ ਪਿਆਰੇ ਪਿਆਰੇ ਜੀ। ਦੇਖੋ, ਇਹਦਾ ਵੀ ਪ੍ਰਿੰਟਿੰਗ ਕਿੰਨੀ ਪਿਆਰੀ ਆ, ਬਹੁਤ ਪਿਆਰੀ ਪ੍ਰਿੰਟਿੰਗ ਹੈ ਜੀ। ਆਮ ਡੇਲੀ ਰੂਟੀਨ ਚ ਪਾਓ, ਬਹੁਤ ਪਿਆਰੇ ਸੂਟ ਰਹਿਣਗੇ ਜੀ। ਪਿਛਲੀ ਵਾਰ ਕਈ ਮੇਰੀਆਂ ਭੈਣਾਂ ਨੂੰ ਡਿਮਾਂਡ ਸੀ ਵੀ ਸਾਨੂੰ ਕੱਲੇ ਸ਼ਰਟ ਪੀਸ ਦੇ ਦਿਓ। ਤੁਹਾਨੂੰ ਪੂਰਾ ਕੰਪਲੀਟ ਸੂਟ ਮਿਲੂਗਾ ਜੀ। ਸ਼ਰਟ ਪੀਸ ਨਹੀਂ ਐਦਾਂ ਕੱਲਾ ਮਿਲ ਸਕਦਾ, ਕੰਪਲੀਟ ਸੂਟ ਮਿਲੂਗਾ। 500 ਦੇ ਵਿੱਚ ਤੁਸੀਂ ਲੈ ਸਕਦੇ ਹੋ। 500 ਦੇ ਵਿੱਚ ਆਉਂਦਾ ਵੀ ਕੀ ਹੈ ਜੀ? ਦੇਖੋ ਜੀ, 500 ਦੇ ਤੁਸੀਂ ਸਾਡੇ ਕੋਲ ਸੂਟ ਬਾਈ ਕਰ ਸਕਦੇ ਹੋ। ਪ੍ਰਿੰਟ ਦੇਖੋ ਜੀ, ਇਹਦਾ ਕਿੰਨਾ ਪਿਆਰਾ ਪ੍ਰਿੰਟ ਹੈ। ਚੈੱਕ ਕਰੋ ਜੀ, ਪ੍ਰਿੰਟ ਚੈੱਕ ਕਰੀ ਚੱਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਬਲੈਕ ਦੇ ਵਿੱਚ ਮਿਲੂਗਾ ਵੀ ਤੁਹਾਨੂੰ ਲੀਫ ਪ੍ਰਿੰਟਿੰਗ ਦੇ ਵਿੱਚ। ਇਹ ਵਾਲਾ ਪ੍ਰਿੰਟ ਦੇਖੋ, ਇਹਦੀ ਵੀ ਬਹੁਤ ਡਿਮਾਂਡ ਸੀ ਵੀ ਪਿਛਲੀ ਵਾਰ। ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ITALIAN COTRIZE, ਬੜੇ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ। ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਦੇਖੋ, ਜਿੱਦਾਂ ਦਾ ਮੌਸਮ ਆ ਰਿਹਾ, ਸਰਦੀ ਆ ਰਹੀ ਹੈ, ਥੋੜੇ ਜਿਹੇ ਡਾਰਕ ਕਲਰ ਅੱਛੇ ਲੱਗਦੇ ਆ, ਲਾਈਟ ਵੀ ਅੱਛੇ ਲੱਗਦੇ ਆ, ਤਾਂ ਉਦਾਂ ਦੇ ਤੁਹਾਡੇ ਵਾਸਤੇ ਅਸੀਂ ਕਲਰ ਲੈ ਕੇ ਆਏ ਆ ਜੀ। ਬਹੁਤ ਪਿਆਰੇ ਸਾਰੇ ਪੀਸ ਰਹਿਣ ਵਾਲੇ। ਇਹਦਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਸਿਰਫ 500 ਦੇ ਵਿੱਚ ਤੁਸੀਂ ITALIAN COTRIZE ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਦੇਖ ਸਕਦੇ ਹੋ ਤੁਸੀਂ ITALIAN COTRIZE, ਠੀਕ ਹੈ ਜੀ, ਲਿਖਿਆ ਵੀ ਤੁਸੀਂ ਦੇਖ ਸਕਦੇ ਹੋ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਪ੍ਰਿੰਟ ਹੈ। ਠੀਕ ਹੈ ਜੀ, ਕਈਆਂ ਮੇਰੇ ਭੈਣਾਂ ਨੂੰ ਡਾਰਕ ਕਲਰ ਪਸੰਦ ਹੁੰਦਾ, ਬੜਾ ਪਿਆਰਾ ਜਿਹਾ ਪੀਸ ਹੈ, ਕਲਰ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ।
ਚੈੱਕ ਕਰੋ ਜੀ, ਇਹ ਵਾਲਾ ਪ੍ਰਿੰਟ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਬਾਟਮ ਆਊਗੀ ਜੀ। ਠੀਕ ਹੈ ਜੀ, ਇਹਨਾਂ ਸੂਟਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਅਸੀਂ ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਮੈਂਸ਼ਨ ਕੀਤਾ ਗਿਆ, ਉਸ ਨੰਬਰ ਦੇ ਉੱਪਰ ਸਾਨੂੰ ਕਾਲ ਕਰੋ, ਮੈਸੇਜ ਕਰੋ ਤੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਠੀਕ ਹੈ ਜੀ, ਤੇ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਪਹਿਲੀ ਵਾਰ ਦੇਖ ਰਹੀਆਂ ਮੇਰੀ ਵੀਡੀਓ ਨੂੰ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲੈਣ, ਤਾਂ ਕਿ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਹੈ ਜਲਦੀ ਤੋਂ ਜਲਦੀ ਸਾਡੀ ਵੀਡੀਓ ਦਾ ਮਿਲ ਸਕੇ। ਸਵੇਰ ਸਾਡੀ ਵੀਡੀਓ ਆਉਂਦੀ ਹੈ 9 ਤੋਂ 10 ਵਿਚਕਾਰ। ਠੀਕ ਹੈ ਜੀ। ਕਈ ਮੇਰੀਆਂ ਭੈਣ, ਜਿਹੜੀਆਂ ਮੇਰੀਆਂ ਭੈਣਾਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ, ਤਾਂ ਉਹ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਸਾਡੇ ਕੋਲੋਂ ਇਹ ਵਾਲੇ ਸੂਟ ਬਾਏ ਕਰ ਸਕਦੀਆਂ। ਸਾਡੀ ਸ਼ਾਪ ਹੈ ਜੀ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਪੂਰਾ ਰੇਲਵੇ ਪੁਲ ਕ੍ਰਾਸ ਕਰਕੇ ਪੁਲ ਦੀ ਖੱਬੀ ਸਾਈਡ ਅੰਦਰ ਨੂੰ ਆ ਕੇ ਪਹਿਲੀ ਗਲੀ ਆਊਗੀ ਜੀ। ਪਹਿਲੀ ਗਲੀ ਦੇ ਮੋੜ ਤੇ Waheguru Cloth House ਲਿਖਿਆ, ਉਸ ਗਲੀ ਤੇ ਐਂਟਰ ਕਰਕੇ ਸਾਹਮਣੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਜੀ, ਠੀਕ ਹੈ ਜੀ, ਤਾਂ ਤੁਸੀਂ ਰੇਲਵੇ ਪੁਲ ਨੂੰ ਕ੍ਰਾਸ ਨਹੀਂ ਕਰਨਾ, ਪੁਲ ਦੀ ਰਾਈਟ ਸਾਈਡ ਆਉਣਾ, ਰਾਈਟ ਸਾਈਡ ਥੋੜਾ ਜਿਹਾ ਅੱਗੇ ਆਉਣਾ ਜੀ। ਅੱਗੇ ਆ ਕੇ ਇੱਕ ਫਸਟ ਗਲੀ ਆਣੀ ਆ ਜੀ। ਗਲੀ ਦੇ ਮੋੜ ਤੇ ਸਾਡਾ Waheguru Cloth House ਦਾ ਪੋਸਟਰ ਲੱਗਿਆ ਤੇ ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਤੇ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਇਹ ਵਾਲੇ ਸੂਟ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।